ਲਾ ਸੀਮਿੰਟ।
ਸੀਮਿੰਟ ਫੇਰ ਲਾਵਾਂਗੇ, ਤੂੰ ਮਾੜਾ ਖੜਾ ਹੋ।
ਉੱਥੇ ਪਾਉਣੀ।
ਕਾਇਮ ਹੋ ਤੇਰੀ ਭੈਣ ਮਿਸਤਰੀਆ ਤਾਂ ਮਾਰੇ ਦਿੱਤੇ ਤੇ।
ਪੂਰਾ ਪੱਕਾ ਕੰਮ ਕਰਦੇ ਮਿਸਤਰੀਆ, ਫੇਰ ਫੇਰ ਆ ਕੇ ਤੱਪੇ ਤਪਾਏ ਆਉਂਦੇ ਨੇ ਜੱਟ। ਕਿਉਂ ਔੜ ਚੱਲ ਰਹੀ ਆ, ਇਹ ਔੜ ਆ ਕੇ ਮੇਰੇ ਤੇ ਲਾਉਂਦੇ ਨੇ। ਚੱਲ ਇਹਦਾ ਤਾਂ ਬਣ ਗਿਆ ਕੰਮ, ਪਰਾਂ ਧਾਰੇ ਨੂੰ ਤਾਂ। ਇੱਕ ਆਹ ਫੌੜਾ ਦੇਖ, ਇਹਨਾਂ ਨੂੰ ਅਕਲ ਹੋਵੇ ਮਾੜੀ ਮੋਟੀ ਵੀ। ਦੇਖ, ਇਹ ਫੌੜਾ ਪਾਉਣ ਵਾਲਾ 2 ਫੁੱਟ ਦਾ ਸਾਰਾ ਡੰਡਾ, ਇਹ ਫੌੜੇ ਦੇ ਵਿੱਚ ਬਾਹਾਂ ਪੈਣ ਵਾਲਾ। ਮੇਰੀ ਤਾਂ ਜਾਨ ਲੈ ਲਈ ਇਹਨਾਂ ਨੇ। ਦੇਖ ਕਿਵੇਂ ਨਾ ਕੋਈ ਸਾਫ਼ ਕਰਦਾ ਨਾ ਹੋਰ ਕਰਦਾ। ਦੱਸ ਇਹ ਲੋਕਾਂ ਦਾ ਮੈਂ ਕਰਾਂ ਕੀ?
ਦੇਖਦੇ ਆ ਬਾਬੇ ਨੇ ਫੋੜਾ ਸਮਾਰਤਾ ਹੋਊਗਾ, ਇੰਨਾ ਟਾਈਮ ਹੋ ਗਿਆ ਹੁਣ ਤਾਂ। ਬਾਬੇ, ਫੋੜਾ ਸਮਾਰਤਾ?
ਉਹ ਫੌੜਾ ਹੀ ਸਾਂਭਣ ਵਾਲਾ ਏ।
ਕਿਉਂ, ਸਾਂਭਣ ਨੂੰ ਕੀ ਹੈਗਾ, ਫਾਨਾ ਲਾ ਦੇ ਤੇ।
ਫਾਨਾ ਤੂੰ ਉਦੋਂ ਬੜਾ 2 ਫੁੱਟ ਦਾ ਤਾਂ ਤੂੰ ਜਵਾਕ ਆ, ਹਲੇ ਮੱਤ ਮੈਨੂੰ ਦਿੰਨਾ। ਤੂੰ ਆਹ ਦੇਖ।
ਹਾਂ।
ਫਾਨਾ ਲਾਉਣ ਵਾਲਾ ਏ, 2 ਫੁੱਟ ਦਾ ਤਾਂ ਸਾਰਾ ਡੰਡਾ। ਕਿਹਨੇ ਭੇਜਿਆ ਤੂੰ?
ਅੜਕਾਵਾ ਜਿਹਾ ਕਰਦੇ ਸਾਨੂੰ ਤਾਂ ਇੱਕ ਦਿਨ ਹੀ ਚਲਾਣਾ, ਫਿਰ ਨਵਾਂ ਲੈ ਆਵਾਂਗੇ ਭਾਵੇਂ।
2 ਦਿਨ, ਦੋ ਵਾਰੀ ਤਾਂ ਤੁਹਾਡਾ ਪਹਿਲਾਂ ਸਮਾਰਤਾ।
ਅੱਛਾ।
ਤੀਜੀ ਵਾਰੀ ਇਹ ਚੱਕੀ ਆਉਣਾ, ਹਲੇ ਅੜਕਾਵਾ ਜਿਹਾ ਕਰਦਾ। ਮੈਂ ਤਾਂ ਅੜਕਾਵਾ ਅੜਕਾਵਾ ਹੀ ਕਰਦੀ ਰਹਿ ਜੂਆਂ। ਮਾੜਾ ਮੋਟਾ ਕੋਈ ਅਕਲ ਤੋਂ ਕੰਮ ਲੈ ਲਿਆ ਕਰੋ।
ਸਮਰਦਾ ਨਹੀਂ ਹੈਗੇ ਇਹ?
ਹੈਂ?
ਸਮਰਦਾ ਨਹੀਂ ਹੋਣਾ।
ਸਮਰੂ ਨਹੀਂ ਇਹ, ਦੇਖ ਨਾ ਕੋਈ ਸਾਫ, ਮੇਰੇ ਸਿਰ 'ਚ ਮਾਰ ਕੇ ਮੇਰਾ ਰਾਨ ਤਾਂ ਕੱਟ ਦੋ।
ਕਾਹਨੂੰ, ਹੋਰ ਤੋੜ ਦੇਂਗਾ ਇਹਨੂੰ?
ਲੈ ਜਾ ਪਰ ਆਪਦੇ ਨੂੰ, ਮੈਥੋਂ ਨਹੀਂ ਸਮਰਦਾ ਇਹ।
ਫਿਰ ਲੈ
ਚੱਕ ਕੇ ਆ ਜਾਂਦੇ ਨੇ ਗੱਲ ਨਾ ਬਾਤ। ਕੋਈ ਅਕਲ ਦੀ ਮੱਤ ਲੈ ਲਿਆ ਕਰੋ। ਅਸਲ ਤਾਂ ਮੈਨੂੰ ਘਰੀਂ ਬਿਠਾ ਲਓ। ਕਿਉਂ ਉੱਥੇ ਤੁਹਾਡੇ ਦੋ ਤਿੰਨ ਵਾਰੀ ਪਹਿਲਾਂ ਸਮਰ ਗਿਆ, ਉੱਥੇ ਫੌੜੇ ਤੁਹਾਡੇ ਠੋਕੀ ਜਾਊਂ, ਤੁਸੀਂ ਤੋੜ ਦਿਆ ਕਰੋ, ਮੈਂ ਠੋਕ ਦਿਆ ਕਰੂੰ।
ਅੰਨਾ ਥੋੜੀ ਉਹ ਹੁੰਦਾ ਹੈ।
ਤੈਨੂੰ ਦੀਂਹਦਾ ਨਹੀਂ ਇਹ? ਵਗ ਜਾ ਆਪਣਾ।
ਸਮਰਦਾ ਨਹੀਂ ਫਿਰ।
ਹਾਂ, ਇਹ ਨਹੀਂ ਸਮਰਦਾ। ਦੁੱਖ ਜਾਨ ਲੈ ਲਈ ਇਹਨਾਂ ਨੇ ਮੇਰੀ ਤਾਂ।
ਨਾ ਸਮਾਰ।
ਚੱਲ ਮਿਸਤਰੀਆ, ਉਰੇ ਤਾਂ ਇਹ ਨਹੀਂ ਪਤਾ ਹੋਰ ਕਿਹੜਾ ਆ ਜੇ। ਕਿਉਂ ਜਣਾ ਖਣਾ ਚੜ੍ਹਿਆ ਚੜ੍ਹਾਇਆ ਤਾਂ ਆਉਂਦਾ। ਆਪਣੇ ਸੰਦ ਸਮੇਲੇ ਸਾਂਭ, ਖੇਤ ਨੂੰ ਚੱਲ, ਨਾਲੇ ਤਾਂ ਮੱਕੀ ਦਾ ਭਰਾ ਲਿਆਵਾਂਗੇ ਕੋਈ ਵੱਧ ਕੇ ਚੰਗਾ ਜਿਹਾ। ਕਿਉਂ ਜੱਟਾਂ ਦੇ ਹੁਣ ਐਡੇ ਐਡੀਆਂ ਕੁੱਕੜੀਆਂ ਲੱਗ ਰਹੀਆਂ ਨੇ। ਅਸਲ ਤਾਂ ਮਿਸਤਰੀਆ 5-4 ਦਿਨਾਂ ਦੇ ਇਕੱਠੇ ਮਾਰ, ਕਿਉਂ ਮੌਜਾਂ ਮਾਰੇਗਾ, ਨਾਲੇ ਕਿੱਲੋ ਮੈਂਸ ਦੁੱਧ ਵਧੂ। ਐਡੀ ਐਡੀ ਮੱਕੀ ਹੋ ਰਹੀ ਆ। ਹਾਂ, ਚੱਕ ਲੈ ਹੁਣ ਤੂੰ ਸਮਾਨ ਆਪਣਾ, ਐਵੇਂ ਕੋਈ ਹੋਰ ਆਊਗਾ ਚੜ੍ਹਿਆ ਚੜ੍ਹਾਇਆ। ਇਹ ਸੰਦ ਸਮੇਲੇ ਸਾਂਭ, ਆ ਚੱਕ, ਬੜੀ ਸਾਰੀ ਦੇਖ ਲੈ ਆਪਣੀ। ਹਾਂ, ਇਹ ਚ ਭਰਾ ਪੂਰਾ ਪੈ ਜੂ। ਆਹ ਦਾਤੀ ਚੱਕ ਆਪਣੀ। ਭੱਜ ਚੱਲ। ਕਿਹੜੇ ਦੇ ਭੱਜਨੇ ਕੀ ਚੱਲ ਅੱਜ, ਨਾਲੇ ਉਹਨਾਂ ਦੇ ਲਾਂਭੇ ਅੱਜ ਸਾਰੇ ਲਾਹ ਦੇਣੇ। ਹਾਂ, ਉਧਰ ਨਾਰਾਜ਼ਗੀ ਜੀ ਕਰਦੇ ਸੀ, ਨਾਰਾਜ਼ ਆਪਾਂ ਕਾਹਨੂੰ ਕਰ ਦੇਣਾ। ਹਾਂ, ਉੱਥੇ ਚੱਲ। ਸਤਨਾਮ, ਚੱਲ ਵੀ ਸੱਚੇ ਪਾਤਸ਼ਾਹ ਵਿਸ਼ਵਕਰਮਾ, ਲਾ ਦੇ ਰੰਗ ਅੱਜ, ਚੰਗਾ ਜਿਹਾ ਕੰਮ ਕਰ ਦੇ ਅੱਜ, ਗੇੜੇ ਕਈ ਲਾ ਦੇ ਅੱਜ। ਅਸਲ ਤਾਂ ਤੂੰ ਉਹ ਬੜੀ ਉਹ ਰੇਹੜੀ ਜੀ ਨਹੀਂ, ਉਹ ਰੇਹੜੀ ਜੀ ਮੰਗ ਲੈ 2 ਦਿਨ ਦੇ, ਲੈ ਰੇਹੜੀ, ਲੈ ਰੇਹੜੀ, ਐਨ ਡੱਕ ਦੇ ਘਰ ਨੂੰ। ਕੁੱਕੜੀਆਂ ਨੇ ਨਿਰੀਆਂ। ਲੈ ਹੌਲੀ ਹੌਲੀ ਚੱਲ। ਹਾਂ, ਭੱਜ ਲੈ ਕੇ ਵਗ ਚੱਲ।
ਸੱਚੇ ਪਾਤਸ਼ਾਹ ਵਿਸ਼ਵਕਰਮਾ, ਲਾ ਦੇ ਰੰਗ ਅੱਜ ਤੂੰ। ਐਂ ਚੱਲ ਆਰਾਮ ਨਾਲ। ਹਾਂ, ਐਂ ਆਪਦਾ ਪੂਰਾ ਦੇਖ ਕੇ ਤੇ ਕਿਆਈ ਨਾ ਅੱਜ ਤੇਰੇ ਲਈ ਇਸੇ ਕੰਮ ਤੇ ਆ।
ਮਿਸਤਰੀ ਨੇ ਤਪਾ ਲਿਆ, ਉਹਦੇ ਦੀ ਉਹਦੇ 5000 ਰੁਪਈਆ ਲੈ ਗਿਆ ਮੇਰਾ, ਹੈ ਨਾ ਉਹਦੇ ਰਾਹ ਪਾਈ ਗੱਲ। ਬਾਕੀ ਹੁਣ ਤੀ ਦੇਖੋ ਕੀ ਕਹਿੰਦਾ। ਆ ਕਿਹਦਾ ਫੋਨ ਆ ਗਿਆ ਓਏ? ਫੋਨ ਵਾਲੇ ਨੇ ਅੱਡ ਤਪਾ ਲਏ। ਹੈਲੋ, ਉਹ ਹਾਂ ਬਾਈ, ਕੋਈ ਨਹੀਂ, ਘਬਰਾਣਾ ਤੂੰ, ਰੇਤਾ ਸੀਮੈਂਟ ਬਾਜਰੀ ਇਹ ਤੇਥੋਂ ਹੀ ਲੈ ਕੇ ਜਾਊਂਗਾ ਮੈਂ। 8 ਦਿਨ ਹੋ ਗਏ ਮੈਨੂੰ ਤਾਂ ਮਿਸਤਰੀ ਦੇ ਮਗਰ ਫਿਰਦੇ ਨੂੰ, ਮੈਨੂੰ ਤਾਂ ਉਹ ਵੀ ਨਹੀਂ ਰਾਹ ਦਿੰਦਾ ਯਾਰ। ਕੋਈ ਨਹੀਂ, ਘਬਰਾ ਨਾ, ਆ ਜਾਂਦੇ ਲਾਣੇਦਾਰੀ ਨੂੰ, ਮੈਂ ਉਹਦੇ ਨਾਲ ਗੱਲਬਾਤ ਕਰਕੇ ਇੱਥੇ ਹੀ ਸੀਮੈਂਟ ਰੇਤਾ ਬਜਰੀ ਲਿਜਾਊਂਗਾ। ਹਾਂ, ਬਸ ਜ਼ਿਆਦੇ ਮੇਰੇ ਕੰਨ ਨਾ ਖਾ ਯਾਰ। ਹਾਂ, ਠੀਕ ਹੈ।
ਓਹੋ, ਇੰਨੀ ਗਰਮੀ ਹੋ ਰਹੀ ਹੈ ਗੇੜ।
ਆ ਗਈ ਲਾਣੇਦਾਰਨੀ?
ਆ ਗਈ, ਜਾ ਆਈ ਮੈਂ ਤਾਂ ਉਹਦੇ।
ਕੀ ਕਹਿੰਦਾ?
ਉਹ ਨੀ ਰਾਹ ਦਿੰਦਾ ਹੈਗਾ। ਮੈਂ ਤਾਂ ਬਹੁਤ ਕਿਹਾ ਉਹਨੂੰ ਵੀ 5000 ਰੁਪਈਆ ਲੈ ਕੇ ਤੂੰ ਘਰੇ ਬਹਿ ਗਿਆ, ਤੂੰ ਕੰਮ ਕਿਉਂ ਨਹੀਂ ਕਰਦਾ ਸਾਡਾ?
ਹਾਂ,
ਉਹ ਤਾਂ ਕਹਿੰਦਾ ਦੇਖ ਹੀ ਨਹੀਂ ਗਿਆ ਮੈਨੂੰ 5000 ਰੁਪਈਆ।
ਦੇ ਕੇ ਗਿਆ ਨਹੀਂ ਗਿਆ? ਮੈਨੂੰ ਮੂੰਹ ਤੇ ਗੱਲ ਕਰਾ ਉਹਦੇ ਨਾਲ।
ਮੂੰਹ ਤੇ ਕਰਾਇਆ ਤਾਂ ਕਹਿੰਦਾ ਕੀ ਪਤਾ ਕੋਈ ਨਸ਼ਾ ਪੱਤਾ ਕਰਦਾ ਹੋਣਾ, ਕਹਿੰਦਾ ਮੈਨੂੰ ਨੀ ਦੇ ਕੇ ਗਿਆ ਕਹਿੰਦਾ 5000।
ਮੈਂ ਕਾਹਦਾ ਨਸ਼ਾ ਪਤਾ ਕਰਦਾ? ਮੇਰੇ ਚ ਕਮੀ ਕੀ ਆ, ਦੱਸ ਤੂੰ ਮੈਨੂੰ।
ਮੈਨੂੰ ਕੀ ਪਤਾ ਹੁਣ, ਉਹ ਤਾਂ ਕਹਿੰਦਾ ਅਗਲਾ ਵੀ ਦੇ ਕੇ ਨਹੀਂ ਗਿਆ, ਤਾਂ ਹੀ ਤਾਂ ਕੰਮ ਨਹੀਂ ਕਰਨਾ ਹੁੰਦਾ, ਤਾਂ ਹੀ ਲਾਰੇ ਲਾਉਂਦਾ।
ਕਿਵੇਂ ਕਹਿਣਾ ਹੈ? ਐਂ ਕੋਈ ਤੈਨੂੰ ਝੂਠੀ ਉਹ ਬਣਾਈ ਜਾਂਦਾ। ਮੇਰੇ ਨਾਲ ਗੱਲ ਕਰਾਈ ਮੂੰਹ ਤੇ ਉਹਦੇ।
ਮੈਨੂੰ ਤਾਂ ਤੇਰੇ 'ਚ ਘੱਟ ਲੱਗਦੀ ਹੈਗੀ।
ਮੇਰੇ 'ਚ ਕੋਈ ਘਾਟ ਨਹੀਂ, ਦੱਸ ਕੀ ਘਾਟ ਆ?
ਹਾਂ, ਦੱਸ ਕੀ, ਮੈਂ ਤਾਂ ਹੁਣ ਬਥੇਰਾ ਉਹਨੂੰ ਰੜਕੇ ਨਾਲ ਕੁੱਟ ਕੇ ਆਈ ਆਂ, ਬਾਅਦ 'ਚ ਦੇਖੀ ਜਾਊ ਕੀ ਬਣੂਗਾ।
ਮੈਨੂੰ ਮਿਲਦੇ ਉਹਨੂੰ, ਮੈਂ ਬਣਾਉਣਾ ਉਹਦੇ ਕੰਨ ਝਾੜ ਉਹਦੀ, ਹੱਦ ਪਾਉਂਦਾ ਉਹ ਜਮੀ।
ਹਾਂ, ਕੰਡ ਝਾੜ ਕੀ, ਮੈਨੂੰ ਤਾਂ ਲੱਗਦਾ ਤੇਰੇ 'ਚ ਕਮੀਆਂ ਲੱਗਦੀਆਂ ਨੇ ਮੈਨੂੰ ਤਾਂ, ਤਾਂ ਹੀ ਨਹੀਂ ਉਹ ਹੁੰਦਾ।
ਮੇਰੇ 'ਚ ਕੋਈ ਕਮੀ ਨਹੀਂ ਹੈਗੀ। ਇਹਨੇ ਤਾਂ ਉਹ ਆਉਂਦਾ, ਉਹਨੇ ਤਾਂ ਕੰਜਰ ਨੇ ਸਾਡੇ ਘਰੇ ਵੀ ਕਲੇਸ਼ ਕਰਾ ਰੱਖਿਆ। ਕਾਹਦੇ ਉਹਨੂੰ ਪੈਸੇ ਖਵਾਤੇ ਮੈਂ। ਐਡਾ ਚੰਦਰਾ ਬੰਦਾ ਮੈਂ ਨਹੀਂ ਕੋਈ ਦੇਖਿਆ ਹੈਗਾ। ਹੱਦ ਪੱਟ ਗਈ ਉਹਦੇ ਭਾਦੀ ਜਮੀ ਹੈ, ਨਾਲੇ ਪੈਸੇ ਖਾ ਗਿਆ, ਨਾਲੇ ਸਾਡੇ ਘਰੇ ਕਲੇਸ਼ ਪਵਾਤੀ।
ਬਗਿਆ ਚੱਲ ਮਿਸਤਰੀਆ, ਬਗਿਆ ਚੱਲ। ਹੈਂ, ਇਹ ਭੋਲਾ ਹੀ ਲੱਗਦਾ, ਛੋਟੀ ਜਿਹੀ ਖੜਕਾਉਂਦਾ ਉਹੀ ਲੱਗਦਾ। ਇਹ ਤੋਂ ਵੀ ਪਤੰਦਰ ਤੋਂ ਟਿਕਿਆ ਜਾਂਦਾ, ਮੁੜ ਮੁੜ ਮੂਹਰੇ ਆਉਂਦਾ। ਦੇਖੀ ਮਿਸਤਰੀਆ, ਤੇਰੇ ਕਣੀ ਬਾਹਲੇ ਭੱਜ ਚੱਲ, ਉਹੀ ਲੱਗਦਾ ਮੈਨੂੰ ਤਾਂ। ਕੀ ਮੰਗਦਾ ਇੱਧਰਲੀ ਵੀ ਭੱਜ ਚੱਲ। ਲੜਨ ਦੇ ਦੋਏ ਜੀਆਂ ਨੂੰ, ਲੜਨ ਦੇ 5000 ਪਿੱਛੇ। ਰੇਸ ਤੇ ਪੈਰ ਧਰ ਦੇ, ਅੱਜ ਗੇੜੇ ਕਈ ਲਾਉਣੇ ਨੇ। ਹਾਂ, ਮਹੀਨੇ ਦਾ ਰਾਸ਼ਨ ਪੂਰਾ ਕਰਨਾ। ਹਾਂ, ਪਤੰਦਰਾਂ ਨੇ ਤਾਂ ਕੰਮ ਖਰਾਬ ਕਰ ਰੱਖਿਆ ਕਈ ਵਾਰੀ। ਹਾਂ, ਉਰੇ ਆਹ।
ਲੈ ਅੱਗ ਜੀ ਮਚਾ ਕੇ ਗਿਆ ਦੀ ਆ, ਚਾਹ ਦੇਖ ਲਈਏ, ਚਾਹ ਕਰ ਲਈਏ, ਅੱਗ ਲੰਘ ਜੂਗੀ ਆਪਣੀ। ਆਹ ਪਈ ਆ ਗਿਆ ਤੰਬੂ ਜਿਹਾ।
ਲੈ ਗਲਾਸ ਮੈਂ ਕਹਿੰਦਾ ਬੱਦੇ ਪਾ ਲਾ ਦੋ, ਕੋਈ ਨਾ ਕੋਈ ਆ ਜਾਂਦਾਗਾ। ਹੈਂ, ਉਹ ਮਿਸਤਰੀ ਨਹੀਂ ਆ ਰਿਹਾ ਓਏ? ਹਾਂ, ਮਿਸਤਰੀ ਲੱਗਦਾ ਇਹ ਪਹਿਲਾਂ ਵੀ ਲੈ ਗਿਆ ਕੱਖ। ਲੈ ਆ ਜਾ, ਅੱਜ ਇਹਨੂੰ ਚਾਹ ਪਿਲਿਆ ਇਹ ਜੀ, ਇਹਨੂੰ ਚਕਾ ਇਹਦੀ ਟਾਪ ਚਾਹ ਚ। ਮੈਂ ਕਹਿੰਦਾ ਅੱਜ ਵਧੀਆ ਜਿਹਾ ਮਾਲ ਪਾ ਚਾਹ ਚ। ਚੱਲ ਦੇਖਦੇ ਆਂਗੇ, ਸੁੱਖਾ ਸਾਖਾ ਮਾਰ ਚਾਹ ਚ ਅੱਜ, ਗੋਲੀਆਂ ਗੱਪਾ ਇਹਦੀ ਚਕਾ ਟਾਪ ਮਿਸਤਰੀ ਦੀ। ਲੈ ਰੱਖ ਲਾ ਮਨਾ, ਅੱਜ ਆ ਜਾਂਦੇ। ਆ ਸੁੱਖੇ ਦਾ ਪੇਡਾ ਨਹੀਂ ਹੈਗਾ ਓਏ? ਆਹ ਤੀ ਆ ਸੁੱਖੇ ਦਾ ਪੇਡਾ। ਲੈ ਮਨਾ ਤੋੜ ਲਾ ਸੁੱਖਾ ਕਿਰਾ ਗਦਾ ਗਦ, ਅੱਜ ਚਾਹ ਚ ਮਾਰ ਸੁੱਖਾ, ਮਿਸਤਰੀ ਦੀ ਚਕਾ ਟਾਪ। ਇਹ ਤਾਂ ਨਾ ਮੁੜ ਕੇ ਆਵੇ ਕੱਖ ਲੈਣਾ। ਆ ਚਾਰ ਪੰਜ ਭਰੇ ਲੈ ਕੇ ਜਾਂਦਾ ਇਕੱਠੇ ਪਤੰਦਰ। ਲੈ ਬਹੁਤ ਹੋਣਾ, ਲੈ ਹੋਰ ਤੋੜ ਲਾ ਥੋੜਾ ਜਿਹਾ, ਜਿਹਦੀ ਸਮਾਰ ਕੇ ਚਕਾ ਪੂਸ ਇਹਦੀ। ਲੈ ਮਾਲ ਕਿਰਾਂ ਵਧੀਆ ਜਿਹਾ ਮਾਰ ਚਾਹ ਚ ਅੱਜ। ਇਹ ਆ ਲੈ ਕਾ ਮਾਲ ਮੇਰੇ ਕੋਲ ਮੈਨੂੰ ਲੱਗਦਾ ਹੋਰ ਵੀ ਤੀ ਆ ਭੁੱਕੀ ਪੱਕੀ ਜੀ, ਲੱਗਦਾ ਤਾਂ ਹੀ ਹੈਗਾ ਮੈਨੂੰ ਆ ਤੀ ਆ ਮਾਲ। ਹਾਂ, ਇਹ ਵੀ ਚੱਲਣ ਦੇ ਵਿੱਚੇ ਅੱਜ। ਇਹ ਚਕਾ ਪੂਸ ਕੇ ਨਾ ਲੈ, ਲੈ ਹੋਰ ਪਾ ਕੇ ਨਾ ਗਦਾ ਗਦਾ, ਹੋਰ ਪਾ ਦੇ ਥੋੜਾ ਜਿਹਾ, ਹੋਰ ਪਾ ਦੇ, ਪਾ ਦੇ ਪੂਸ। ਲੈ ਬਾਕੀ ਸਾਂਭ ਲਾ ਕਰਾਂ। ਮੈਂ ਕਰ ਮਿੱਠਾ ਪਾ ਇਹ ਚ ਵਧੀਆ ਜਿਹਾ। ਚਾਹ ਗੁੜ ਆਪਣਾ ਉਰੇ ਜੇ ਪਿਆ ਤੀ, ਆ ਪਿਆਗਾ, ਆ ਪਿਆ। ਐ ਕਰ ਮਨਾ, ਚਾਹ ਪੱਤੀ ਵੀ ਤੇਜ਼ੇ ਪਾ ਮਾੜੀ ਜੀ। ਕੀ ਮੰਗਦਾਗਾ? ਅੱਜ ਮਿਸਤਰੀ ਦੀ ਚਕਾਉਣੀ ਆਪਾਂ ਨੇ ਟਾਪ, ਮਿਸਤਰੀ ਨੂੰ ਵੀ ਪਤਾ ਲੱਗੇ। ਐ ਕਰ, ਹੋਰ ਮਾਰ ਮਾੜੀ ਜੀ, ਤੇਜ਼ੇ ਰੱਖ। ਐ ਕਰ, ਮਿੱਠਾ ਵੀ ਮਾਰ, ਤੇਜ਼ ਜਾ ਮਾਰ ਅੱਜ, ਮਿਸਤਰੀ ਨੂੰ ਮਾੜਾ ਜਿਹਾ ਪਤਾ ਲੱਗੇ। ਮਿਸਤਰੀ ਦੀ ਚਕਾ ਦੇ ਪੂੰਛ ਮਨਾ। ਐ ਕਰ, ਹੋਰ ਮਾਰ। ਚੱਲ ਆ ਬਣ ਗਈ ਨਾ ਗੱਲ। ਲੈ ਆ ਜਾਂਦੇ ਮਿਸਤਰੀ ਨੂੰ, ਫਿਰ ਦੇਖਦੇ ਆਂਗੇ ਕੀ ਬਣਦਾਗਾ। ਆ ਆ ਗਿਆ ਮਿਸਤਰੀ ਆ। ਓਏ ਆ ਜਾ ਮਿਸਤਰੀ, ਆ ਜਾ।
ਆ ਗਏ ਭਾਈ, ਆ ਗਏ। ਉਹਦਾ ਤਾਂ ਖੇਤ ਹੀ ਬਹੁਤ ਦੂਰ ਆ।
ਕਿਵੇਂ ਤੁਰਿਆ ਜਾ ਉਨਾਗਾ?
ਤੁਰਿਆ ਜੀ, ਇੱਕ ਤਾਂ ਭੈਣ ਜਾਣੀ ਚੈਨ ਫਸ ਗਈ।
ਅੱਛਾ।
ਉਹ ਮਸਾਂ ਚੜਾਈ, ਇਹ ਤਾਂ ਤੁਹਾਡੀ ਜਿਹੜੀ ਚੜਾਈ ਆ, ਇਹ ਕਿਸੇ ਨੂੰ ਮਰਵਾਊ।
ਹਾਂ, ਐਂ ਕਰ, ਤੂੰ ਵਧੀਆ ਲੈ ਲੈ ਦਾ ਸਾਈਕਲ, ਤੂੰ ਤਾਂ ਉਹੀ ਲਈ ਫਿਰਦਾ ਪਹਿਲਾਂ ਵਾਲਾ ਸਾਈਕਲ ਆ।
ਓਏ ਇਹ ਤਾਂ ਬਹੁਤ ਪੁਰਾਣਾ ਸਾਈਕਲ ਆ, ਮੇਰੇ ਵਿਆਹ ਵੇਲੇ ਦਾ ਦਿੱਤਾ ਦੀ ਵਿਆਹ 'ਚ।
ਹੋਰ ਦੋਸਤਾ ਅੱਛਾ,
ਹਾਂ, ਇਹਦਾ ਕਰਮ ਵਾਲਾ ਸਾਈਕਲ ਆ ਖਸਮਾ।
ਕੀ ਕਰਨ ਆਇਆ ਤੀ ਆ?
ਉਹ ਕਰਨ ਕਰਨ ਨੂੰ ਆਇਆ ਸੀ ਬਸ ਤੇਰੇ ਉਹ ਆ।
ਹਾਂ,
ਮਾੜਾ ਮੋਟਾ ਇੱਕ ਅੱਧੀ ਪਰੀ ਦੇਖਦਾ ਤੀ।
ਬਾਈ ਕੀ ਹੋ ਗਿਆ ਮਿਸਤਰੀਆ?
ਓਏ ਮੈਨੂੰ ਤਾਂ
ਓਹੋ, ਉੱਤੇ ਦਾ ਬਹਿ ਜਾ ਤੂੰ,
ਉਹ ਪਤੰਦਰੋ, ਤੁਸੀਂ ਤਾਂ ਮੈਨੂੰ ਤਾਂ ਮਾਰੋਗੇ।
ਉੱਤੇ ਆ ਜਾ ਉੱਤੇ।
ਓਏ ਮੈਂ ਤਾਂ ਕੱਖਾਂ ਦੀ ਪਰੀ ਲੈਣ ਆਇਆ ਤੀ।
ਅੱਛਾ, ਕੱਖਾਂ ਦੀ ਭਰੀ ਲੈਣ ਆਇਆ ਤੀ ਆ।
ਹਾਂ, ਮਹਾਂ ਲੈ ਉੱਥੇ ਚੱਲਦੇ ਆ ਮੁੰਡਿਆਂ ਕੋਲੇ ਵੀ ਮਹਾਂ ਲੈ ਲਿਆਵਾਂਗੇ।
ਅੱਛਾ, ਠੀਕ ਆ ਠੀਕ ਆ, ਚੱਲ ਕੋਈ ਨਹੀਂ, ਲੈ ਜੀ ਕੱਖਾਂ ਦੀ ਭਰੀ। ਐ ਕਰ, ਮੈਂ ਚਾਹ ਤਾਂ ਰੱਖੀ ਆ।
ਚਾਹ ਤਾਂ ਰੱਖੀ ਆ?
ਹਾਂ ਹਾਂ, ਤੇਰੇ ਕਰਕੇ ਧਰੀ ਤੀ ਮੈਂ ਚਾਹ ਫਿਰ।
ਅੱਛਾ ਜੀ,
ਹਾਂ, ਤੂੰ ਫਿਰ ਚਾਹ ਪੀ ਕੇ ਵੱਢੀਂ ਕੱਖ।
ਕੋਈ ਨਾ, ਲਾ ਦੇ ਰੰਗ ਫਿਰ ਇਹੋ ਜਿਹਾ ਦਾ ਮੁੰਡਾ ਮੈਂ।
ਹਾਂ, ਮੈਂ ਐ ਕਰਦਾ, ਮੈਂ ਲਿਆਉਣਾ ਚਾਹ, ਦੇਖ ਲੈ ਬਣ ਗਈ ਹੋਣੀ ਹਨਾ।
ਹਾਂ, ਲਿਆ ਲਿਆ ਫਿਰ।
ਹਾਂ, ਤੂੰ ਬੈਠ ਤਨੇ, ਮੈਂ ਲਿਆਉਣਾ।
ਉਰੇ ਤਾਂ ਕਾਇਆ ਬੜੇ ਆ ਗਏ, ਪਤਾ ਨਹੀਂ ਕੀ ਤਾਂ ਉਰੇ ਹੈ ਕੀ ਨਾ। ਮੇਰੇ ਸੱਟ ਜ਼ਰੂਰ ਲੱਗੂਗੀ ਕਦੇ।
ਕਿੱਧਰੋਂ ਡਿੱਗ ਪਿਆ, ਕਦੇ ਕਿੱਧਰੋਂ ਡਿੱਗ ਪਿਆ। ਇੱਕ ਮੇਰੇ ਅੱਗ ਲਾਣੀ ਨਿਗਾਹ ਘਟ ਰਹੀ ਆ। ਇਹ ਲੈਂਜ ਲੁੰਜ ਪੈਣਗੇ, ਫੇਰ ਕੋਈ ਕੰਮ ਕਰਾਂਗੇ। ਚਲੋ ਹੌਲੀ ਹੌਲੀ ਸੱਚੇ ਪਾਤਸ਼ਾਹ ਆਪੀ ਕਿਰਪਾ ਕਰੂ। ਉਹ ਬਣ ਗਈ ਮੁੰਡਿਆ ਚਾਹ?
ਉਹ ਲੈ ਮਿਸਤਰੀਆ, ਬਣ ਗਈ ਚਾਹ।
ਲਿਆ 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 ਮੇਰਾ ਵੀਰ, ਅੱਜ ਤਾਂ ਤੈਂ ਰੰਗ ਲਾਤੇ।
ਹੋਰ ਆ ਲੈ, ਮੈਂ ਗਲਾਸ ਚੱਕ ਲਿਆ, ਮੈਂ ਬੈਠ 2 ਮਿੰਟ
ਚੱਕ ਲਿਆ ਚੱਕ ਲਿਆ, ਬੜੀ ਚਾਹ ਬਣਾਈ ਆ ਉਹ ਮੁੰਡਿਆ।
ਮੰਨਦਾ ਫਿਰ।
ਆਹਾ, ਖੇਤਾਂ ਵਾਲੀ ਚਾਹ ਦਾ ਮੁੰਡੇ ਅੱਡੇ ਰੱਖਦੀ ਆ। ਹਾਂ, ਆਹਾ, ਜਮੀ ਕਾਲੀ ਕਰਤੀ ਪਤੰਦਰਾ।
ਲੈ ਮਿਸਤਰੀਆ, ਜਮੀ ਬਣਾਈ ਆ ਚਾਹ, ਦੇਖੇਗਾ ਇਹਦਾ ਬਸ।
ਹਾਂ, ਅੱਛਾ ਜੀ,
ਹਾਂ, ਚਾਹ ਪੀ ਕੇ ਦੇਖੀ ਤੂੰ।
ਮੈਂ ਕਹਿਣਾ ਮੈਂ ਤਾਂ ਅੱਜ ਚਰੀ ਦੇ ਵੀ ਐ ਭਮੀਰੀ ਲੈਂਦਾ ਜਾਊਂ।
ਹਾਂ ਲੈ, ਕਿੰਨੀ ਕੁ ਪਾਦਾ ਦੇਖ।
ਡੱਕ ਦੇ ਗਲਾਸ, ਕੋਈ ਗੱਲ ਨਹੀਂ।
ਹਾਂ ਲੈ,
ਹਾਂ, ਬਸ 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 ਬਸ। ਵਾਹ ਓਏ, ਤੇ
ਚੱਕ ਕੇ ਨਾ ਚਾਹ ਪੀ ਕੇ ਦੇਖੀ ਤੂੰ ਕਿਰਾ।
ਚਾਹ ਪੀ ਕੇ ਦੇਖਦੇ ਆ ਖੇਤਾਂ ਵਾਲੀ।
ਬਸ ਘਰ ਤੱਕ ਐ ਜਾਵੇਂਗਾ ਟਹਿਲਦਾ।
ਅੱਛਾ ਜੀ, ਦੇਖਦੇ ਆ ਮੁੰਡਿਆ।
ਹਾਂ, ਗਦਾ ਗਦ ਪੀ ਲੈ ਕਰਾਂ।
ਨਰੀ ਦੁੱਧ ਸਿੱਟ ਗਿਆ ਓਏ,
ਹਾਂ, ਨਿਰਾ ਦੁੱਧ ਮਾਲ ਵੀ ਪਾਇਆ ਵਧੀਆ ਐ, ਤੂੰ ਪੀ ਕੇ ਦੇਖ ਚਾਹ।
ਮਾਲ ਵੀ ਪਾਇਆ, ਕੋਈ ਜ਼ਿਆਦਾ ਤਾਂ ਨਹੀਂ ਪਾ ਰੱਖਿਆ?
ਨਾ ਨਾ, ਜ਼ਿਆਦੇ ਨਹੀਂ ਪਾਇਆ ਹੈਗਾ, ਚਾਹ ਗੁੜੇ ਪਾਇਆ, ਚਾਹ ਗੁੜੇ।
ਪੱਤੀ ਪੁੱਤੀ ਤੇਜ਼ ਕਰਤੀ।
ਹਾਂ, ਚਾਹ ਗੁੜੇ ਪਾਇਆਗਾ।
ਚੱਲ ਚਾਹ ਗੁੜ ਤਾਂ ਕੋਈ ਨਹੀਂ, ਪੱਤੀ ਮਾੜੀ ਜਿਹੀ ਤੇਜ਼ ਨਾਲ ਕੋਈ, ਹਾਂ ਉਹਦੇ ਨਾਲ ਕੋਈ ਗੱਲ ਨਹੀਂ।
ਹਾਂ, ਪੱਤੀ ਤੇਜ਼ ਪਾਤੀ। ਹਾਂ, ਪੀ ਕੇ ਦੇਖ ਕਰਾਂ ਕਿਵੇਂ ਲੱਗੀ ਮਿਸਤਰੀਆ ਚਾਹ।
ਚਾਹ ਦੇ ਤਾਂ ਵੱਟ ਕੱਢਤੇ ਪਤੰਦਰਾ, ਇਹ ਜਿਹਾ ਕਈ ਪਾ ਰੱਖਿਆ ਚ।
ਮੋਟੇ ਪੱਤੇ ਦੀ ਲਿਆ ਕੇ ਰੱਖੀ ਹੋਈ ਹੈਗੀ।
ਅੱਛਾ, ਇਹ ਜਿਹੜਾ ਪੇਟੀਆਂ ਚ ਆਉਂਦੀ ਹੁੰਦੀ ਪਹਿਲਾਂ।
ਹਾਂ, ਪੇਟੀਆਂ ਚ ਆਉਂਦੀ ਆ, ਮੈਂ ਉੱਥੋਂ ਦੇਖ ਲੈਦੀ ਤੈਨੂੰ।
ਅੱਛਾ
ਹਾਂ, ਤੇਰੇ ਕਰਕੇ ਤੇਜ਼ ਪਾਈ ਹੈਗੀ, ਮਾਂ ਲੈ ਮਿਸਤਰੀ ਆ ਗਿਆ।
ਅੱਛਾ ਜੀ, ਉਹ ਤਾਂ ਪੱਤੀ ਬਹੁਤ ਤੇਜ਼ ਹੁੰਦੀ ਸੀ ਪਤੰਦਰਾ,
ਹਾਂ, ਦੇਖ ਲੈ ਰੜਕ ਕੱਢੀ ਪਈ ਹੈਗੀ ਚਾਹ ਦੀ।
ਪਹਿਲਾਂ ਐਡੇ ਐਡੀਆਂ ਪੇਟੀਆਂ ਚ ਆਉਂਦੀ ਹੁੰਦੀ, ਲਹਿਰੇ ਤੋਂ ਮਾਲ ਆਉਂਦਾ ਹੁੰਦਾ ਉਹ।
ਐ ਕਰੀ ਹੁਣ ਤੂੰ ਘਰ ਤੱਕ ਟੈਕਦਾ ਜਾਏਗਾ, ਤੈਨੂੰ ਪਤਾ ਵੀ ਨਹੀਂ ਲੱਗਣਾ ਵੀ ਕਦੋਂ ਵੱਢ ਲਈ ਤੇਰੀ ਤੈਂ।
ਅੱਛਾ ਜੀ, ਲੈ ਫਿਰ ਮੈਨੂੰ ਹੁਣ ਜਾਣ ਦੇ।
ਹਾਂ ਹਾਂ, ਐ ਕਰ, ਮੈਂ ਮਾੜਾ ਜਿਹਾ ਗੀੜਾ ਮਾਰਿਆ ਵਾ, ਤੂੰ ਵੱਢ ਚਰੀ।
ਹਾਂ ਮੈਂ ਜਾਨਾ, ਮੈਨੂੰ ਐ ਕਰੀ ਭਰੀ ਚਕਾ ਦੀ ਤੂੰ।
ਹਾਂ, ਮੈਂ ਦੇਖ ਆਵਾਂ ਪਾਣੀ ਮਾੜਾ ਜਿਹਾ, ਮੈਂ ਭਰੀ ਚਕਾ ਦੂੰਗਾ ਤੈਨੂੰ, ਮੈਂ ਜਾਣਾ ਬਸ।
ਹਾਂ ਮੈਂ ਜਾਨਾ ਉਧਰ ਪਰ ਵਾਢੇ ਚ, ਮੈਂ ਦੇਖਦਾ ਉਧਰ।
ਹਾਂ।
ਐਂ ਕਰ, ਹੈਂ ਚੱਕਰ ਜੇ ਕਿਵੇਂ ਆਉਂਦੇ ਨੇ ਓਏ। ਧੁੱਪ ਹੋ ਰਹੀ ਆ, ਧੁੱਪ ਹੋ ਰਹੀ ਆ, ਧੁੱਪ। ਇਹ ਰੱਸੀ ਨਹੀਂ ਖੁੱਲਦੀ ਸਾਲੀ ਓਏ। ਹੈਂ ਇਹ, ਹੈਂ ਇਹ ਹੋ ਰਿਹਾ ਕੀ ਓਏ? ਹੈਂ ਹਨੇਰਾ ਜਿਹਾ ਕਿਵੇਂ ਹੋ ਰਿਹਾ ਓਏ? ਬੱਦਲ ਬੱਦਲ ਆ ਗਏ ਨੇ ਸੂਰਜ ਮੂਹਰੇ। ਇਹ ਤਾਂ ਕਦੇ ਹਨੇਰਾ ਕਦੇ ਹੋਏ ਜਾਂਦਾ। ਚੱਲ ਛੇੜ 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 ਗੱਡੀ। ਹੈਂ ਗੱਲ ਕੀ ਹੋ ਰਹੀ ਹੈ ਇਹ? ਹੈਂ ਇਹ ਕੀ ਹੋ ਰਿਹਾ ਓਏ ਅੱਜ ਤਾਂ? ਹੈਂ ਚੱਕਰ ਜੇ ਕਿਵੇਂ ਆਈ ਜਾਂਦੇ ਨੇ ਓਏ? ਹੈਂ ਇੱਧਰ ਇਹ ਕੀ ਹੋ ਗਿਆ ਓਏ, ਹੈਂ? ਦੱਬ ਦੇ, ਦੱਬ ਦੇ। ਆਹੀ ਆ ਵਾਢਾ, ਆਹੀ ਆ। ਇੱਥੇ ਖੜਾ ਦੇ, ਇੱਥੇ। ਸਟੈਂਡ ਲਾ ਦੇ, ਸਟੈਂਡ। ਸਟੈਂਡ ਲਾ ਦੇ। ਸਟੈਂਡ ਲਾ ਦੇ। ਸਟੈਂਡ ਲਾ ਦੇ ਤੂੰ। ਲੱਗ ਜਾ ਭਣੋਈਆ, ਲੱਗ ਜਾ। ਇਹ ਲੈ। ਹੈਂ। ਐਂ ਸਿੱਧਾ ਨਾ ਖੜ ਜੇ, ਤੇਰੇ ਅੱਗ ਲੱਗ ਗਈ ਤੈਨੂੰ। ਇੱਧਰ, ਇਹਦੇ ਉੱਪਰ ਦੀ ਟੱਪ ਜਾਏਗਾ? ਟੱਪ ਜਾਂਗੇ, ਟੱਪ ਜਾਂਗੇ। ਇਹ ਹੈਂ, ਇਹ ਕੀ ਹੋ ਰਿਹਾ ਓਏ? ਹੈਂ? ਇਹ ਕਿਵੇਂ ਜੇ ਪਲਾਈਏ ਚ ਆਏ ਨੇ ਓਏ? ਹੈਂ? ਕਿੱਥੇ ਜਿਹਾ ਵਾਢਾ ਇਹਨਾਂ ਦਾ? ਕੋਈ ਤਾਂ ਨਹੀਂ ਕੋਈ ਕੱਸ ਹੋ ਰਹੀ ਵੀ, ਹੈਂ?
ਦੇਖਦੇ ਆਂਗੇ, ਮਿਸਤਰੀ ਨੇ ਵੱਢ ਲਈ ਹੋਣੀ ਕੱਖਾਂ ਦੀ ਭਰੀ, ਕਹਿੰਦਾ ਸੀ ਚੁਕਾ ਦੀਂ। ਲੈ ਚੱਲ ਚੁਕਾ ਆਉਣੇ ਆਂਗੇ। ਆ ਕਹੀ ਤਾਂ ਉਰੀ ਰੱਖ ਦੇ, ਚੱਲ ਚੁਕਾ ਆਉਣੇ ਆ ਮਿਸਤਰੀ ਨੂੰ ਕੱਖਾਂ ਦੀ ਭਰੀ।
ਐਂ ਕਰ, ਚਾਰ ਇੱਕ ਦਾ ਲਾ ਦੇ। ਹਾਂ, ਕੰਧ ਕੱਢ ਦੇ।
ਲੈ ਦੇਖਦੇ ਆ ਮਿਸਤਰੀ।
ਲਵੇ ਵਾਲੀ ਦੇ ਲਾ ਦਾਂਗੇ, ਲਵੇ ਵਾਲੀ ਦੇ।
ਚੁਕਾ ਦਈਏ ਪਰ।
ਹਾਂ।
ਭਰੀ ਮਿਸਤਰੀ ਨੂੰ। ਓ
ਲਵੇ ਲਵੇ ਲੱਗ ਜਾ।
ਇਹ ਕੀ ਹੋ ਗਿਆ? ਮੈਨੂੰ ਲੱਗਦਾ ਕਰ ਗਿਆ ਕੰਮ ਚਾਹ।
ਐਂ ਕਰ।
ਓ ਖੜਾ ਹੋ, ਖੜਾ ਮਿਸਤਰੀਆ। ਆ ਬਾਰਡਰ ਕੀ ਆ?
ਲਾ ਸੀਮਿੰਟ।
ਸੀਮਿੰਟ ਫੇਰ ਲਾਵਾਂਗੇ, ਤੂੰ ਮਾੜਾ ਖੜਾ ਹੋ।
ਕੋਠੀ ਪਾਉਣੀ ਆ?
ਹਾਂ, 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 ਕੋਠੀ ਪਾਉਣੀ ਆ। ਐਂ ਕਰ, ਹਾਂ। ਭਰੀ ਲੱਦੀ ਪਈ ਆ ਕੱਖਾਂ ਦੀ।
ਅੱਛਾ।
ਚੱਲ, ਚੱਲ ਕੇਰਾਂ ਹੋਰ, ਤਾਂ ਵੱਢ ਰੱਖੀ ਤੀ ਕਦੋਂ ਦੀ।
ਅੱਛਾ ਜੀ।
ਇਹਦਾ ਪਤਾ ਹੀ ਨਹੀਂ ਲੱਗਿਆ। ਚੱਲ ਕੇਰਾਂ ਆ ਜਾ।
ਮਸਾਲਾ ਰਲ ਗਿਆ।
ਆ ਜਾ, ਆ ਜਾ, ਆ ਜਾ, ਭੱਜਿਆ ਕੇਰਾਂ, ਭਰੀ ਕੱਖਾਂ ਦੀ ਵੱਢੀ ਪਈ ਆ ਸਾਈਕਲ ਤੇ।
ਅੱਛਾ।
ਹਾਂ, ਹਾਂ, ਲੱਦੀ ਪਈ ਆ, ਤਾਂ ਕਦੋਂ ਦੀ ਲੱਦ ਰੱਖੀ ਆ।
ਚਾਰ ਇੱਕ ਦਾ ਲਾ ਦੇ ਨਾਲੇ।
ਆ ਜਾ, ਆ ਜਾ, ਆ ਜਾ, ਕੇਰਾਂ ਗੱਦ ਕੇ ਆ ਜਾ।
ਕੋਈ ਨਾ।
ਭੱਜਿਆ, ਭੱਜਿਆ।
ਕੋਈ ਨਾ, ਕੋਈ ਨਾ, ਕੋਈ ਨਾ।
ਦੇਖ ਕੇ, ਦੇਖ ਕੇ ਟੱਪੀਂ ਮਾੜਾ ਜਿਹਾ।
ਦੇਖ ਕੇ ਟੱਪਾਂਗੇ।
ਟਾਈਮ ਹੋਇਆ। ਤੇਰੀ ਭੈਣ ਮਿਸਤਰੀਆ, ਤਾਂ ਮਾਰੇ ਦੇਖ ਕੇ ਤੇ।
ਤੜਾਤੀ ਓਏ।
ਮੈਂ ਵੀ ਤੇ ਖੜਾ ਹੋ ਜਾ ਲੈ।
ਤੈਨੂੰ ਕਿਹਾ ਸੀ ਪੈਰ ਟੁੱਟ ਗਈ।
ਆਦੀ ਸਾਈਕਲ ਆਪਣਾ ਲਵੀ ਆ ਗਿਆ, ਖੜਾ ਹੋ ਜਾ, ਖੜਾ।
ਪੈਰ ਟੁੱਟ ਗਈ।
ਹਾਂ, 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 ਭਰੀ ਲੱਦੀ ਪਈ ਆ।
ਸਮਾਰ ਕੇ ਬੰਨ੍ਹ ਦੇ।
ਆ ਜਾ, ਆ ਜਾ, ਕੇਰਾਂ ਆ ਜਾ।
ਸਮਾਰ ਕੇ ਬੰਨ੍ਹ ਦੇ।
ਸਾਈਕਲ ਤੇ, ਸਾਈਕਲ ਛੇੜ, ਛੇੜ, ਛੇੜ ਕੇਰਾਂ, ਕਦਾ, ਕਦਾ।
ਛੇੜ ਦਈਏ?
ਕਦਾ, ਹਾਂ, ਹਾਂ, ਇੱਧਰ, ਇੱਧਰ।
ਛੇੜਦਾ ਨੇ।
ਛੇੜ ਦੇ, ਛੇੜ ਦੇ, ਛੇੜ ਦੇ।
ਛੇੜਤਾ।
ਲੈ ਜਾ, ਲੈ ਜਾ, ਲੈ ਜਾ, ਉੱਪਰ ਚੜ੍ਹ ਜਾ ਕੇਰਾਂ।
ਛੇੜਤਾ, ਛੇੜਤਾ।
ਹਾਂ, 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 ਇੱਧਰ, ਇੱਧਰ, ਇੱਧਰ।
ਪੈਰ ਸਮਾਰ ਕੇ ਬੰਨ੍ਹ ਦੀਂ।
ਲੈ ਜਾ, ਲੈ ਜਾ, ਲੈ ਜਾ ਕੇਰਾਂ ਗੱਦ ਕੇ।
ਪੈਰ ਸਮਾਰ ਕੇ।
ਲੈ ਜਾ।
ਫੁੱਲ ਵੇੜੇ ਦਿੱਤੇ ਤੇ ਮਿਸਤਰੀ ਨੇ। ਮੈਂ ਕਹਿੰਦਾ ਚੱਲ ਹਾਂ ਲੰਘ ਗਿਆ, ਉਹ ਡਿੱਗਦਾ ਪੈਂਦਾ ਜਾ, ਚੱਲ ਵਧੀਆ, ਉਰੇ ਨਹੀਂ ਗਲ ਪੈਂਦਾ ਆਪਣੇ। ਉਹ ਵਗ ਗਿਆ ਚੱਲ।
ਲਾ ਦੇ, ਲਾ ਦੇ, ਪਾਣੀ ਪਾ ਦੇ, ਸੀਮੈਂਟ ਲਾ ਦੇ, ਨਾਲੇ ਸੀਮੈਂਟ ਲਾ ਦੇ। ਹਾਂ, ਪਾ ਦੇ, ਪਾ ਦੇ, ਪਾ ਦੇ ਪਾਣੀ, ਹੋਰ ਪਾ, ਪਾਣੀ ਪਾ ਦੇ। ਹਾਂ, ਆ ਰਿਹਾ ਮੈਂ, ਬਸ ਬਣ ਗਿਆ, ਬਸ ਥੋੜਾ ਜਿਹਾ ਰਿਹਾ, ਐਂ ਕਰ ਬਸ।